ਖਾਲਸਾ ਜੀ, ਤੁਸੀਂ ਜਦੋਂ ਵੀ ਅਰਦਾਸ ਕਰਨੀ ਜੇ, ਉਦੋਂ ਇਹ ਤਿੰਨ ਸ਼ਬਦ ਜ਼ਰੂਰ ਪੜ੍ਹਨੇ ਜੀ। ਇਹ ਤਿੰਨ ਸ਼ਬਦ ਪੜ੍ਹੋਗੇ ਤਾਂ ਤੁਹਾਡੀ ਅਰਦਾਸ ਗੁਰੂ ਦੇ ਦਰ ਤੱਕ ਪਹੁੰਚੂਗੀ, ਤੁਹਾਡੀ ਆਵਾਜ਼ ਗੁਰੂ ਤੱਕ ਪਹੁੰਚੂਗੀ। ਇਹ ਤਿੰਨ ਸ਼ਬਦ ਕਿਹੜੇ ਨੇ? ਅਰਦਾਸ ਦੇ ਅਖੀਰ ਵਿੱਚ ਪੜ੍ਹਨੇ। ਪਹਿਲਾ ਸ਼ਬਦ, ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ, ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਕਿ ਮਹਾਰਾਜ, ਮੈਂ ਦੁਨੀਆ ਦੇ ਸਾਰੇ ਓਟ ਆਸਰੇ ਛੱਡ ਕੇ ਤੁਹਾਡੀ ਸ਼ਰਨ ਵਿੱਚ ਆਇਆ ਹਾਂ। ਦੂਸਰਾ ਸ਼ਬਦ, ਜੋ ਮਾਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਕਿ ਮਹਾਰਾਜ, ਤੁਹਾਡੇ ਤੋਂ ਅਸੀਂ ਜੋ ਮੰਗਦੇ ਹਾਂ ਉਹ ਤੁਸੀਂ ਦਿੰਦੇ ਜੇ। ਔਰ ਤੀਜਾ ਸ਼ਬਦ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤੈ ਤੇਰੈ ਸਭ ਕਿਛ ਹੈ ਜਿਸ ਦੇ ਸੋ ਪਾਵੇ। ਕੀ ਮਹਾਰਾਜ, ਤੁਹਾਡੇ ਘਰ ਕਿਸੇ ਚੀਜ਼ ਦਾ ਘਾਟਾ ਨਹੀਂ, ਤੁਹਾਡੇ ਤਾਂ ਭੰਡਾਰੇ ਭਰੇ ਹੋਏ ਹਨ। ਜਦੋਂ ਇਹ ਤਿੰਨ ਸ਼ਬਦ ਪੜ੍ਹੋਗੇ ਤਾਂ ਗੁਰੂ ਦੇ ਪਿਆਰਿਓ, ਤੁਹਾਡੀ ਮੰਗ ਤੇ ਤੁਹਾਡੀ ਬੇਨਤੀ ਜਿਹੜੀ ਆ ਉਹ ਗੁਰੂ ਦੇ ਦਰ ਤੇ ਪ੍ਰਵਾਨ ਹੋਵੇਗੀ, ਤੁਹਾਡੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਜਾਣਗੀਆਂ। ਅਖੀਰ ਦੇ ਵਿੱਚ ਇਹ ਤਿੰਨ ਸ਼ਬਦ ਜ਼ਰੂਰ ਪੜ੍ਹਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।